ਮੇਰਾ ਨਾਮ ਡਾਕਟਰ ਰੋਹਨ ਮੈਰਾ ਚੇਅਰਮੈਨ ਐਂਟੀ ਕਰਾਈਮ ਐਂਡ ਮੈਨ ਮੈਨ ਪ੍ਰੋਟੈਕਸ਼ਨ ਤੋਂ ਅੱਜ ਵਿਰਸਾ ਵਿਆਹ ਦੇ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ ਵਾ ਅਮਨ ਬਾਵਾ ਜੀ ਵੱਲੋਂ ਅਰਮਾਨ ਜਿਹੜਾ ਨਾਟਕ ਪੇਸ਼ ਕੀਤਾ ਗਿਆ ਵਾ ਡਰੱਗਸ ਦੇ ਉੱਪਰ ਜੋ ਕਿ ਪੰਜਾਬ ਦਾ ਇੱਕ ਮੁੱਖ ਜਿਹੜਾ ਮੁੱਦਾ ਵਾ ਜਿਹਦੇ ਵਿੱਚ ਬਹੁਤ ਸਾਰੇ ਪਰਿਵਾਰ ਪੰਜਾਬ ਦੇ ਜਿਹੜੇ ਇਸ ਫੇੜ ਦੇ ਵਿੱਚ ਆਏ ਹੋਏ ਨੇ ਬਹੁਤ ਅੱਛੀ ਰਿਪਰੈਜੈਂਟੇਸ਼ਨ ਕੀਤੀ ਗਈ ਹੈ ਜਿੰਨੇ ਵੀ ਕਲਾਕਾਰ ਸੀਗੇ ਉਹਨਾਂ ਵੱਲੋਂ ਇੱਕ ਸਚਾਈ ਪੇਸ਼ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ ਯੂਥ ਜਿਹੜੀ ਹੈਗੀ ਆ ਜਿਹੜੀ ਸਟੱਡੀ ਕਰਦੀ ਆ ਨਸ਼ਿਆਂ ਦੇ ਵਿੱਚ ਜਿਹੜਾ ਉਹ ਦਲਦਲ ਦੇ ਵਿੱਚ ਫਸਲੇ ਜਾ ਰਹੇ ਇਸ ਨਾਟਕ ਦੇ ਵਿੱਚ ਉਹਨਾਂ ਨੇ ਬਿਲਕੁਲ ਸਪਸ਼ਟ ਦੱਸਿਆ ਹੋਇਆ ਹੈ ਕਿ ਜਿਹੜੇ ਬੱਚੇ ਨੇ ਅੱਜ ਕੱਲ ਘਰੋਂ ਹੀ ਪਰੇਸ਼ਾਨ ਹੋ ਕੇ ਮੋਸਟਲੀ ਜਿਹੜੇ ਕਿਉਂਕਿ ਪੇਰੈਂਟਸ ਉਸ ਬੱਚੇ ਵੱਲ ਧਿਆਨ ਨਹੀਂ ਦਿੰਦੇ ਜਾਂ ਪੜ੍ਹਾਈ ਦਾ ਪ੍ਰੈਸ਼ਰ ਜ਼ਿਆਦਾ ਪਾਉਂਦੇ ਨੇ ਜਾਂ ਫਿਰ ਕਈ ਵਾਰੀ ਪ੍ਰੋਫੈਸ਼ਨ ਜਿਹੜਾ ਵਾ ਇਸ ਨਾਟਕ ਦੇ ਵਿੱਚ ਦੱਸਿਆ ਕਿ ਪੇਰੈਂਟਸ ਕਿਸ ਤਰੀਕੇ ਦੇ ਨਾਲ ਬੱਚੇ ਨੂੰ ਡਾਕਟਰ ਬਣਾਉਣ ਦੀ ਜਿੱਦ ਦੇ ਵਿੱਚ ਰਹਿੰਦੇ ਨੇ ਤੇ ਬੱਚਾ ਜਿਹੜਾ ਵਾ ਡਿਪਰੈਸ ਹੋ ਕੇ ਗਲਤ ਸੋਸਾਇਟੀ ਦੇ ਵਿੱਚ ਚਲਾ ਜਾਂਦਾ ਸੋ ਬਹੁਤ ਹੀ ਜਿਹੜਾ ਅੱਛਾ ਨਾਟਕ ਪੇਸ਼ ਕੀਤਾ ਗਿਆ ਵਾ ਇਹ ਇੱਕ ਮੈਸੇਜ ਸਿਰਫ ਬੱਚਿਆਂ ਲਈ ਨਹੀਂ ਹੈ ਸਟੂਡੈਂਟਸ ਲਈ ਨਹੀਂ ਹੈ ਇਹ ਪੇਰੈਂਟਸ ਵਾਸਤੇ ਵੀ ਬਹੁਤ ਵੱਡਾ ਮੈਸੇਜ ਹੈ ਤੇ ਮੈਂ ਇਹਦੇ ਵਿੱਚ ਇੱਕ ਆਪਣੇ ਅੰਮ੍ਰਿਤਸਰ ਦੇ ਜੇ ਗੱਲ ਕਰੀਏ ਤੇ ਸੀਪੀ ਸਾਹਿਬ ਨੂੰ ਮੈਂ ਕਹਾਂਗਾ ਕਿ ਇਸ ਜਿਹੜੇ ਕਲਾਕਾਰ ਨੇ ਜਿਹੜਾ ਨਾਟਕ ਜਿਹੜਾ ਅਰਮਾਨ ਪੇਸ਼ ਕੀਤਾ ਗਿਆ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਪੂਰੇ ਯੂਨੀਵਰਸਿਟੀਆਂ ਦੇ ਵਿੱਚ ਕਾਲਜ ਦੇ ਵਿੱਚ ਕਰਨੀ ਚਾਹੀਦੀ ਹੈ ਤਾਂ ਕਿ ਆਨਵਲ ਸਮੇ ਦੇ ਵਿੱਚ ਸਟੂਡੈਂਟਸ ਦੇ ਨਾਲ ਨਾਲ ਜਿਹੜੇ ਪੇਰੈਂਟਸ ਵੀ ਜਿਹੜੇ ਜਾਗਰੂਕ ਹੋ ਸਕਣ ਸਰ ਤੁਹਾਡੀ ਤੁਹਾਡੇ ਵੱਲੋਂ ਨਾਮ ਪੱਤਰ ਜਾਂ ਕੁਝ ਮਿਲ ਕੇ ਕਰਵਾਇਆ ਜਾਏਗਾ ਬਿਲਕੁਲ ਅਸੀਂ ਕੋਸ਼ਿਸ਼ ਕਰਾਂਗੇ ਸੀਪੀ ਸਾਹਿਬ ਨੂੰ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਜਿੱਦਾਂ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਵਾ ਇੱਕ ਹਾਲ ਦੇ ਵਿੱਚ ਇਹਨੂੰ ਬਾਸ ਲੈਵਲ ਤੇ ਜਿਹੜਾ ਯੂਨੀਵਰਸਿਟੀਜ਼ ਕਾਲਜਸ ਦੇ ਵਿੱਚ ਐਨਵਲ ਫੰਕਸ਼ਨਸ ਦੇ ਵਿੱਚ ਇਵੈਂਟ ਕੀ ਦਿਖਾਣਾ ਚਾਹੀਦਾ ਵਾ ਤਾਂ ਕਿ ਪੇਰੈਂਟਸ ਜਿਹੜੀ ਹੈ ਸਿੱਖਿਆ ਲੈ ਸਕਣ ਕਿ ਆਪਣੇ ਬੱਚੇ ਨੂੰ ਡਿਪਰੈਸ਼ਨ ਨਹੀਂ ਕਰਨਾ ਕਿਸੇ ਵੀ ਜਾਂ ਪ੍ਰੇ ਪਰੇਸ਼ਾਨ ਨਹੀਂ ਕਰਨਾ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਪ੍ਰੈਸ਼ਰਾਈਜ਼ ਨਹੀਂ ਕਰਨਾ ਕਿ ਤੇਰੇ ਨੰਬਰ ਘਟ ਆਏ ਨੇ ਜਾਂ ਫਿਰ ਟੂਆ ਵਾਲਾ ਪਰਛਾੜਾ ਪ੍ਰੋਫੈਸ਼ਨ ਜਿਹੜਾ ਵਾ ਉਹ ਚੂਜ਼ ਕਰੋ ਦੂਸਰੇ ਨੰਬਰ ਤੇ ਮੈਂ ਕਹਾਂਗਾ ਕਿ ਸੋਸਾਇਟੀ ਦਾ ਬੜਾ ਧਿਆਨ ਰੱਖਣ ਦੀ ਜ਼ਰੂਰਤ ਹੈ ਜੋ ਇੱਥੇ ਵੀ ਇੱਕ ਮੈਸੇਜ ਦਿੱਤਾ ਕਿ ਬੱਚਾ ਕਿੱਥੇ ਜਾਂਦਾ ਵਾ ਕੀ ਕਰ ਰਿਹਾ ਹੈ ਕੌਣ ਮਿਲ ਰਿਹਾ ਹੈ ਕੌਣ ਉਹਨਾਂ ਨੂੰ ਨਹੀਂ ਮਿਲ ਰਿਹਾ ਸੋ ਬਹੁਤ ਗ੍ਰੇਟ ਮੈਸੇਜ ਹੈ ਮੈਂ ਸਾਰੇ ਅਮਨ ਜੀ ਦੀ ਟੀਮ ਨੂੰ ਵਧਾਈ ਦੇਣਾ ਵਾ ਕਿ ਐਡਾ ਜਿਹੜਾ ਵਾਸਟ ਮੈਸੇਜ ਜਿਹੜਾ ਉਹਨਾਂ ਨੇ ਸੋਸਾਇਟੀ ਦੇ ਵਿੱਚ ਕਨਵੇ ਕੀਤਾ ਤੇ ਅੱਗੇ ਵੀ ਮੈਂ ਚਾਹਾਂ ਉਹ ਸੋਸਾਇਟੀ ਨੂੰ ਜਾਗਰੂਕ ਕਰਦਾ ਹੈ। ਹਾਂਜੀ ਨਾਟਕ ਦਾ ਨਾਮ ਸੀ ਅਰਮਾਨ ਅਜ ਤੇ ਇਹ ਕੇਪੀਆਰ ਦੇ ਕਲਾਕਾਰ ਵੱਲੋਂ ਅੱਜ ਪੇਸ਼ ਕੀਤਾ ਗਿਆ ਹੈ। ਇਸ ਦੇ ਰਾਈਟਰ ਸਾਡੇ ਮਹਾਨ ਬਹੁਤ ਹੀ ਮਾਨ ਪੰਜਾਬ ਦੀ ਹਸਤੀ ਨੇ ਸ਼ਾਨ ਨੇ ਸਾਡੇ ਮਸਰ ਦੇ ਸਰਦਾਰ ਜਿੰਦਰ ਬਰਾੜੀ ਉਹਨਾਂ ਨੇ ਨਾਟ ਲਿਖਿਆ ਹੈ। ਇਸ ਵਿੱਚ ਕੀ ਦੱਸਿਆ ਗਿਆ ਕਿ ਕੀ ਦੁਕਾਨ ਦੀ ਕੋਸ਼ਿਸ਼ ਕੀਤੀ। ਦੇਖੋ ਜੀ ਇਸ ਲਈ ਜੋ ਪੰਜਾਬ ਦੇ ਮੌਜੂਦਾ ਹਾਲਾਤ ਨੇ ਕਿਸ ਤਰ੍ਹਾਂ ਨਸ਼ਾ ਵਧ ਰਿਹਾ ਹੈ ਕਿੰਨਾ ਵਿਚਾਰੇ ਬੱਚੇ ਵੱਡੇ ਪਰ ਅਨਮੈਰਿਡ ਪਰ ਮੈਰਿਡ ਹਨ ਉਹਨਾਂ 'ਚ ਇਹ ਗੱਲ ਆਏਗੇ ਹੈ। ਕਾਰਨ ਕਿ ਇਹ ਉਜ ਹੈ ਕਿ ਸਮਝਬੂਰੀ ਬੰਦੇ ਦੀ ਕਿਸੇ ਕੋਈ ਪ੍ਰੋਬਲਮ ਹੈ ਉਹਦੇ ਤੇ ਡਿਪਰੈਸ਼ਨ ਸ਼ਿਕਾ ਰਹੇ ਆ ਉਹਦੇ ਨਾਲ ਬੰਦਾ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ ਆ ਨਸ਼ਾ ਇੰਨਾ ਕੀ ਵਜਨ ਦਾ ਮੁੰਡੇ ਦਾ ਕਿ ਉਹ ਬੰਦਾ ਬਾਅਦ ਵਿੱਚ ਜਾ ਕੇ ਆਪਣੇ ਘਰ ਦੇ ਗੈਣੇ ਵਿੱਚ ਝੰਡੇ ਵਿੱਚ ਚੁੱਕਿਆ ਉਹ ਇਹ ਤੋਂ ਘਰ ਦੇ ਸਿੰਗਲੀ ਦਾ ਬੰਨਿਆ ਨੂੰ ਸਿੰਗਲੀ ਬਣਨ ਤੋਂ ਬਾਅਦ ਵੀ ਉਹ ਖੋਲ ਕੇ ਭੱਜ ਕੇ ਨਸ਼ਾ ਕਰਨ ਲੱਗ ਹਾਰ ਕੇ ਘਰ ਦੇ ਖੁਦ ਨੂੰ ਨਸ਼ਾ ਲੈ ਕੇ ਦੇ ਰਿਹਾ ਕਿਉਂਕਿ ਇੱਕ ਮਾਦਿਕ ਵਿਅਕਤੀ ਦਾ ਬੱਚਾ ਬਰੇ ਸਾਹਮਣੇ ਰਹੇ ਵਸ ਕੇ ਇਸ ਤਰੀਕੇ ਨਾਲ ਤੋਂ ਜਦੋਂ ਬੱਚਾ ਘਰ ਦੀ ਸਿੰਗਲੀ ਖੋਲ ਭੱਜ ਜਾਂਦਾ ਆ ਨਸ਼ਾ ਹੋਰ ਕਰਦਾ ਕਰਦੇ ਕਦੇ ਬਾਅਦ ਵਿੱਚ ਐਂਡ ਹੋ ਜਾਂਦਾ ਆ ਇਹ ਫੈਗੇ ਇਰਮਾਨ ਦੇ ਵਿੱਚ ਕੀ ਕਰ ਦਿੰਦੇ ਇਰਮਾਨ ਹੀ ਰਹਿ ਗਈ ਆਸਾਂ ਰਹਿ ਗਈਆਂ ਕਿ ਮੁੰਡੇ ਨੂੰ ਪੜਾ ਲਖੀ ਅਫਸਰ ਬਣਾਵਾਂਗੇ ਬਟ ਉਹ ਵਿਚਾਰਾ ਲड़का ਨਸ਼ੇ ਦੇ ਵਿੱਚ ਚਲਾ ਗਿਆ ਆਜ ਕੱਲ ਜੋ ਮਾਹੌਲ ਨੇ ਸਾਡੀ ਸੋਸਾਇਟੀ ਬਹੁਤ ਮਾੜੀ ਹੋ ਗਈ ਲੋਕਾਂ ਦੀ ਹਨਾ ਇਸ ਲਈ ਪੰਜਾਬ ਨੂੰ ਚਾਹੀਦਾ ਕਿ ਨੱਖ ਪਾਣੀ ਸਰਕਾਰਾਂ ਨੂੰ ਕਿ ਨਸ਼ਾ ਨੱਖ ਪੈ ਸਕੇ ਸਾਡਾ ਯੂਥ ਹੈ ਉਹ ਵੱਢ ਸਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਕਦਮ ਚੱਲ ਰਹੇ ਆ ਤੁਹਾਨੂੰ ਲੱਗਦਾ ਨਹੀਂ ਇਹ ਕਿਹੜਾ ਕੰਸਰਟ ਹੈ ਤੁਹਾਡਾ ਕਾਲਜ ਯੂਨੀਵਰਸਿਟੀ ਜਾਂ ਸਕੂਲਾਂ ਤੇ ਚੈੱਕ ਅਸੀਂ ਚੁੰਨੇ ਕਿ ਹਰ ਸਕੂਲ ਹਰ ਗਲੀ ਹਰ ਮਹੱਲੇ ਦੇ ਵਿੱਚ ਕਾਲੇ ਨਾਟਕ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਮੈਸੇਜ ਮਿਲ ਸਕੇ ਲੇਖੋ ਰੰਗਮੰਚ ਕਿ ਐਸੀ ਚੀਜ਼ ਹੈ ਕਿ ਇੱਕ ਲੋਕਾਂ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਮੈਸੇਜ ਕਨਵੇ ਕਰਦਾ ਰੰਗਮੰਚ ਦੀ ਇਹੀ ਖਾਸੀਅਤ ਹੈ ਇਹੀ ਦੀ ਪਾਵਰ ਹੈ ਕਿ ਬੰਦਾ ਨਾਟਕ ਦੇਖਦਾ ਹੈ ਉਹ ਜਾਗਰ ਹੋ ਜਾਂਦਾ ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਨੂੰ ਕਹਿੰਦੇ ਕਿ ਨਾਟਕ ਵੱਧ ਤੋਂ ਵੱਧ ਹੋਵੇ ਨਸ਼ਿਆਂ ਵਾਲਾ ਤੇ ਲੋਕਾਂ ਨੂੰ ਜਾਗਰੂਕ ਕਰੀਏ ਇਹ ਉਸ ਨੂੰ ਸਹੀ ਰਸਤੇ ਪਾ ਸਕੀਏ ਕਰਨਜੀਤ ਬਾਵੇ ਦਾ ਨਾ ਇੱਕ ਗਾਣਾ ਹੈ ਤੇ ਉਹਦੇ ਤਰਕਾਰਾਂ ਹੀ ਬਤਾਉਂਦੀਆਂ ਨੇ ਨਸ਼ਾ ਤਾਹੀ ਦਾ ਚਰੇ ਆ ਮੁੱਕਦਾ ਸੁਣ ਤੈਨੂੰ ਉਹਦੇ ਨਾਲ ਦੇਖੋ ਜੀ ਇਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਬਟ ਇਨਸਾਨ ਨੂੰ ਖੁਦ ਇਹਦਾ ਕੀ ਜੇ ਮੈਂ ਆਪਣੇ ਨੂੰ ਘਰਦਿਆਂ ਨੂੰ ਸੰਭਾਲਣਾ ਹੈ ਦੇਸ਼ੀ ਤਰੱਕੀ ਕਰਨੀ ਹੈ ਪੰਜਾਬੀ ਤਰੱਕੀ ਕਰਨੀ ਹੈ ਉਹ ਬੰਦਾ ਆਪ ਸਹੀ ਹੋਵੇ ਸਿੰਪਲ ਜੀ ਗੱਲ ਹੈ ਦੇਖੋ ਨਾ ਕੋਈ ਬੰਦਾ ਧੱਕੇ ਨਾਲ ਕਰਾ ਰਿਹਾ ਆਪਣੀ ਸੁਸਾਇਟੀ ਮਾੜੀ ਹੋਏਗੀ ਅਸੀਂ ਮਾੜੇ ਕੰਮ ਕਰਾਂਗੇ ਬਾਕੀ ਸਰਕਾਰੀ ਗੱਲ ਵੱਖਰੀ ਹੈ ਹਨਾ ਬੰਦੇ ਆਪਣੇ ਕੰਟਰੋਲ ਹਮਾ ਚਾਹੀਦਾ ਹੈ ਬਾਕੀ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਹੈ ਠੀਕ ਹੈ ਬਾਕੀ ਸਾਡੀ ਕੋਸ਼ਿਸ਼ ਬੰਦੀ ਸਰਕਾਰ ਸਾਥ ਦਈਏ ਆਪ ਆਪਣੇ ਪੁਲਿਸ ਪਰਫੈਕਟ ਨਾਲ ਦਈਏ ਤਾਂ ਕਿ ਲੋਕੇ ਨਾ ਕਰਨ ਤੇ ਕੋਈ ਵੇਚਦਾ ਆ ਉਹਨੂੰ ਪਾਸ ਕੰਪਲੀਟ ਕਰੀਏ ਆਪਣੇ ਬਚਾ ਕੇ ਰੱਖੀਏ ਅੱਜ ਕੱਲ ਦੇ ਯੂਥ ਨੂੰ ਸੰਦੇਸ਼ ਇਹ ਹੈ ਜੀ ਤੁਹਾਡਾ ਦੇਸ਼ ਦਾ ਫਿਊਚਰ ਹੋ ਪੰਜਾਬ ਦਾ ਫਿਊਚਰ ਹੋ ਆਪਣੀ ਜਵਾਨੀ ਨੂੰ ਆਪਣੇ ਜਿਹੜਾ ਜੋਸ਼ ਨੂੰ ਬਚਾ ਕੇ ਰੱਖੋ ਮਾੜੇ ਕੰਮਾਂ 'ਚ ਨਾ ਲਾਓ ਸੋਸਾਇਟੀ ਮਾੜੀ ਨਾ ਹੋਵੇ ਕਿਸੇ ਨਾ ਬੋ ਵਤਵ ਵਦ ਆਪਣੇ ਪੇਰੈਂਟ ਦੀ ਕਦਰ ਕਰੋ ਹਨਾ ਪਿਆਰ ਕਰੋ ਆਪਣੇ ਦੇਸ਼ ਦਾ ਪਿਆਰ ਕਰੋ ਆਪਣੇ ਪੰਜਾਬ ਦਾ ਪਿਆਰ ਕਰੋ ਤਾਂ ਕਿ ਸਾਡਾ ਪੰਜਾਬ ਤੱਕ ਕਿਸੇ ਦਿਨ ਪਹੁੰਚ ਸਕੇ